NAAZ Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੁਮਾਣਾ। ਪੰਜਾਬੀ ਸਾਹਿਤ ਸਭਾ ਸ਼੍ਰੀ ਭੈਣੀ ਸਾਹਿਬ ਵੱਲੋਂ ਮਿਤੀ ਨੌਂ ਫਰਵਰੀ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਇੱਕ ਸ਼ਾਨਦਾਰ ਸਮਾਗਮ ਗੁਰਸੇਵਕ ਸਿੰਘ ਢਿੱਲੋਂ ਦੀ ਪ੍ਰਧਾਨਗੀ ਹੇਠ ਹੋਇਆ, ਜਿਸ ਵਿੱਚ ਮਾਸਟਰ ਤੇਲੂ ਰਾਮ ਕੁਹਾੜਾ ਦੀ ਕਿਤਾਬ ਆਖਰੀ ਕਤਾਰ ਦੇ ਯੋਧੇ ਕਹਾਣੀ ਸੰਗ੍ਰਹਿ ਲੋਕ ਅਰਪਣ ਕੀਤੀ ਗਈ। ਸਮਾਗਮ ਦੀ ਪ੍ਰਧਾਨਗੀ ਕਾਮਰੇਡ ਸੁਵਰਨ ਸਿੰਘ ਵਿਰਕ, ਸੂਬਾ ਬਲਵਿੰਦਰ ਸਿੰਘ ਝੱਲ, ਗੁਰਸੇਵਕ ਸਿੰਘ ਢਿੱਲੋਂ, ਤੇਲੂ ਰਾਮ ਕੁਹਾੜਾ, ਰਵਿੰਦਰ ਸਿੰਘ ਰਵੀ ਨੇ ਸਾਂਝੇ ਤੌਰ ਤੇ ਕੀਤੀ। ਸਮਾਗਮ ਵਿੱਚ ਕਾਮਰੇਡ ਸੁਵਰਨ ਸਿੰਘ ਵਿਰਕ ਨੇ ਬੋਲਦਿਆਂ ਕਿਹਾ ਕਿ ਤੇਲੂ ਰਾਮ ਕੁਹਾੜਾ ਇੱਕ ਸਮਰੱਥ ਕਹਾਣੀਕਾਰ ਹੈ, ਉਸ ਵਿੱਚ ਕਹਾਣੀਆਂ ਲੋਕ ਮਨਾਂ ਨੂੰ ਟੁੰਬਦੀਆਂ ਹਨ। ਪੁਸਤਕ ਦਾ ਪਰਚਾ ਰਘਬੀਰ ਸਿੰਘ ਭਰਤ ਨੇ ਪੜ੍ਹਿਆ। ਪ੍ਰਮੁੱਖ ਬੁਲਾਰਿਆਂ ਵਿੱਚ ਸੂਬਾ ਬਲਵਿੰਦਰ ਸਿੰਘ ਝੱਲ, ਸ਼੍ਰੀ ਸੁਰਿੰਦਰ ਰਾਮਪੁਰੀ, ਰਾਮ ਸਰੂਪ ਰਿੱਖੀ, ਰਘਬੀਰ ਸਿੰਘ ਭਰਤ, ਨਰਪਾਲ ਸਿੰਘ ਗਰਚਾ, ਜਸਬੀਰ ਸਿੰਘ ਝੱਜ ਆਦਿਕ ਨੇ ਕਿਤਾਬ ਬਾਰੇ ਆਪੋ ਆਪਣੇ ਵਿਚਾਰ ਪ੍ਰਗਟ ਕੀਤੇ। ਲੇਖਕ ਤੇ ਫੋਟੋਗ੍ਰਾਫਰ ਰਵਿੰਦਰ ਸਿੰਘ ਰਵੀ ਬਾਰੇ ਪਰਚਾ ਰਜਿੰਦਰ ਕੌਰ ਪੰਨੂ ਨੇ ਪੜ੍ਹਿਆ। ਪ੍ਰਸਿੱਧ ਫੋਟੋਗ੍ਰਾਫਰ ਤੇ ਲੇਖਕ ਰਵਿੰਦਰ ਸਿੰਘ ਰਵੀ ਤੇ ਸਮਾਜ ਸੇਵੀ ਜਸਪਾਲ ਸਿੰਘ ਗਰੇਵਾਲ ਭੈਣੀ ਸਾਹਿਬ ਦਾ ਸਭਾ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ। ਦੂਸਰੇ ਸੈਸ਼ਨ ਵਿੱਚ ਕਾਬਲੇ ਤਾਰੀਫ ਕਵੀ ਦਰਬਾਰ ਹੋਇਆ, ਜਿਸ ਦੀ ਪ੍ਰਧਾਨਗੀ ਪ੍ਰਸਿੱਧ ਗੀਤਕਾਰ ਕਰਨੈਲ ਸਿੰਘ ਸਿਵੀਆ, ਰਜਿੰਦਰ ਕੌਰ ਪੰਨੂ, ਇੰਦਰਜੀਤ ਕੌਰ ਲੋਟੇ, ਜਸਵੀਰ ਕੌਰ ਜੱਸੀ ਮਾਨਗੜ੍ਹ, ਜਸਵਿੰਦਰ ਕੌਰ ਮਾਨਗੜ੍ਹ ਨੇ ਕੀਤੀ। ਹਾਜ਼ਰ ਸ਼ਾਇਰਾਂ ਵਿੱਚ ਪਾਲੀ ਖਾਦਮ, ਅਨਿਲ ਫਤਿਹਗੜ੍ਹ ਜੱਟਾਂ, ਸ਼੍ਰੀ ਸੁਰਜੀਤ ਬਿਸ਼ਦ, ਬਲਬੀਰ ਸਿੰਘ ਬੱਬੂ ਕੁਹਾੜਾ, ਹਰਬੰਸ ਮਾਲਵਾ, ਨੇਤਰ ਸਿੰਘ ਮੁੱਤੋ, ਹਰਬੰਸ ਸਿੰਘ ਰਾਏ, ਪ੍ਰਗਟ ਸਿੰਘ ਭਮੱਦੀ, ਸੁਖਵਿੰਦਰ ਸਿੰਘ ਭਾਦਲਾ, ਸਨੀ ਚਕੋਹੀ, ਅਵਤਾਰ ਸਿੰਘ ਉਟਾਲਾ, ਤਰਨਜੀਤ ਕੌਰ ਗਰੇਵਾਲ, ਜਗਮੋਹਨ ਸਿੰਘ ਟਮਕੌਦੀ, ਸੁਖਦੇਵ ਸਿੰਘ ਕਾਕੂ, ਪੰਮੀ ਹਬੀਬ, ਜੋਰਾਵਰ ਸਿੰਘ ਪੰਛੀ, ਮਨਦੀਪ ਸਿੰਘ ਮਾਨਕੀ, ਮਨਵੀਰ ਸਿੰਘ ਧੀਮਾਨ, ਮੀਤ ਪਾਣੀਪਤ, ਸ਼ਾਨ ਬਗਲੀ, ਅਮਰਜੀਤ ਕੌਰ ਮੋਰਿੰਡਾ, ਪੱਪੀ ਮੋਹਾਲੀ, ਬਲਵੀਰ ਸਿੰਘ ਬੱਬੀ, ਜਗਦੇਵ ਸਿੰਘ ਬਾਗਾ, ਗੁਰਬਾਗ ਸਿੰਘ ਰਾਈਆਂ ਆਦਿਕ ਨੇ ਰਚਨਾਵਾਂ ਦਾ ਪਾਠ ਕੀਤਾ। ਤਰਨ ਸਿੰਘ ਬੱਲ, ਜਗਬੀਰ ਸਿੰਘ ਵਿੱਕੀ ਨੇ ਸਟੇਜ ਦੀ ਸੰਚਾਲਨਾ ਖੂਬਸੂਰਤ ਅੰਦਾਜ਼ ਵਿੱਚ ਨਿਭਾਈ। ਬਲਵੰਤ ਸਿੰਘ ਵਿਰਕ ਨੇ ਰਜਿਸਟਰ ਤੇ ਹਾਜ਼ਰੀ ਲਗਵਾਉਣ ਦੀ ਡਿਊਟੀ ਪੂਰੀ ਜ਼ਿੰਮੇਵਾਰੀ ਨਾਲ ਨਿਭਾਈ। ਸਮਾਗਮ ਦੀ ਕਵਰੇਜ ਪ੍ਰਸਿੱਧ ਪੱਤਰਕਾਰ ਬਲਬੀਰ ਸਿੰਘ ਬੱਬੀ, ਲਖਵੀਰ ਸਿੰਘ ਲੱਭੇ ਨੇ ਕੀਤੀ। ਗੁਰਸੇਵਕ ਸਿੰਘ ਢਿੱਲੋਂ ਨੇ ਦੂਰੋਂ ਨੇੜਿਓਂ ਆਏ ਹੋਏ ਸ਼ਾਇਰਾਂ ਦਾ ਧੰਨਵਾਦ ਕੀਤਾ।